ਉਹਦੇ 'ਚ ਦੋ ਗੱਲਾਂ ਹੈ। ਉਹਦੇ 'ਚ ਇੱਕ ਇਹ ਵੀ ਹੈ ਕਿ ਮਨ ਰੂਪੀ ਜਿਹੜਾ ਚੂਹਾ ਨਾ, ਉਹ ਪਿੰਗਲਾ ਪੈਂਦਾ ਹੈ, ਪੀ ਪਾਰਾ ਹਰੀ ਨਾਮ। ਕਹਿੰਦਾ ਜਦੋਂ ਪਰਮਾਤਮਾ ਦਾ ਉਹਨੂੰ ਨਾਮ ਪੈਂਦਾ ਨਾ, ਉਹ ਜਿਹੜਾ ਮਨ ਰੂਪੀ ਚੂਹਾ ਉਹ ਪਿੰਗਲਾ ਉਦੋਂ ਹੁੰਦਾ ਹੈ।
ਜੀ ਡਾਕਟਰ ਸਾਹਿਬ, ਕੀ ਹਾਲ ਹੈ? ਠੀਕ ਹੋ?
ਬੰਟੂ, ਇੱਕ ਟੀ ਸ਼ਰਟ ਲੈ ਲੈ।
ਬਹੁਤ ਬਹੁਤ ਬਹੁਤ।
ਕੁਛ ਨਹੀਂ ਹੁੰਦਾ ਪਿਆ, ਬਣ ਜਾਣਾ। ਇਹ ਉੱਥੇ ਸੇਵਾ ਬਹੁਤ ਵੱਧ ਗਿਆ, ਬਸ 50 ਕੁ ਬੋਰੀਆਂ ਚਿੱਟੀ ਆ ਗਈ, ਭੇਜ ਦੇਣਗੇ।
ਤੇ ਇਸ ਤਰ੍ਹਾਂ ਹੈ, ਜੋ ਵੀ ਪਰਮਾਤਮਾ ਦਾ ਆਪਾਂ ਸ਼ੁਕਰ ਕਰੀਏ ਨਾ, ਰਾਤ ਕਿੰਨੀ
ਇਹ ਗੁੱਡੀ ਹੈ, ਇਹਨਾਂ ਦੇ ਬੜੇ ਅਜੀਜ਼ ਨੇ, ਤੇਰੇ ਦਿੱਲੀ ਤੋਂ ਹੈ। ਠੀਕ ਹੈ ਜੀ। ਆਉਣ ਵਾਲਾ ਜਿਹੜਾ ਭਾਗ ਆ ਆਪਣਾ, ਉਹਦੇ 'ਚ ਹੀਰੋਇਨ ਹੈ ਜੀ।
ਵਾਹ ਜੀ ਵਾਹ, ਕਿਆ ਬਾਤ।
ਠੀਕ ਹੈ ਜੀ। ਇਹ ਮੇਰੇ ਭਰਾ ਦੀ ਸਿਫਾਰਿਸ਼ ਹੈ ਛੋਟੇ ਦੀ। ਠੀਕ। ਇਹ ਤਾਂ ਵੱਡਾ, ਉਹ ਇਹ ਰੰਗ ਰੁੰਗ ਲਾ ਕੇ ਮੈਂ ਛੋਟਾ ਹੋ ਜਾਂਦਾ।
घर का प्रोजेक्ट है, कोई दिक्कत नहीं है।
ਨਹੀਂ, ਉਧਰ ਥੱਲੇ ਚੱਲ ਗਿਆ ਆਪਾਂ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹੁਣ ਮੈਂ ਮਾਰ ਪਹਿਲਾਂ।
ਤੁਸੀਂ ਯਾਰ ਜਿੰਦੇ ਰਹੋ। ਪੈਰੀਂ ਪੈਂਦੀ ਪਾਪਾ ਜੀ।
ਬਾਬਾ ਜੀ ਠੀਕ ਠਾਕ?
ਅੰਦਰ ਆਉਣਾ। ਹੁਣ ਪਹਿਲਾਂ ਉਹਨਾਂ ਦੀ ਧਰਮ ਪਤਨੀ ਹੈ ਤੇ ਸਮਾਜ ਸੇਵੀ ਹੈ। ਆਓ ਫਿਰ ਮਾਂ।
ਕਿੱਧਰ ਰਹਿ ਗਏ ਬਾਬਾ ਜੀ ਕੁੰਡੇ ਵਾਲੇ?
ਨਾਲ ਹੀ ਕਿੱਥੇ ਚੱਲੇ ਆ?
ਨਾਲ ਆ ਜਾਓ, ਸਾਨੂੰ ਨਾ ਵਿਸਾਰੋ।
ਨਹੀਂ ਤਾਂ ਕਰਦੇ ਠੀਕ ਹੈ, ਆ ਗਿਆ, ਠੀਕ ਹੈ ਬੱਚੇ।
बस हाइट पे करूँगा।
हाइट पे ले, हाइट पे ले।
ਠੀਕ ਹੈ।
ਇਹ ਕੋਈ ਗੱਲ ਸੀ, ਦੱਸੂਗਾ ਬਾਅਦ ਚ।
ਠੀਕ ਹੈ ਠੀਕ ਹੈ ਜੀ।
ਕੱਟਣ ਵਾਲੀ। ਕਿਉਂਕਿ ਇੰਨੇ ਬੰਦੇ ਇਕੱਠੇ ਹੋ ਕੇ ਸਾਰੇ ਰੌਲਾ ਪੈ ਗਿਆ ਕਿਤੇ ਕਿਸੇ ਗੱਲ ਦਾ। ਉਹ ਕਹਿੰਦੇ ਫੈਸਲਾ ਕਿੱਦਾਂ ਹੋਊਗਾ? ਉਹ ਕਹਿੰਦਾ ਕਰ ਦਿੰਦੇ ਚਾਦਰ ਵਿਛਾਓ। ਸਾਰਿਆਂ ਦਾ ਆਪੇ ਫੈਸਲਾ ਹੋ ਗਿਆ, ਸਾਰਿਆਂ ਦਾ ਹੱਥ ਲੱਗ ਗਿਆ। ਤੇ ਜੇ ਤੁਸੀਂ ਕਰ ਦੋਗੇ, ਸਾਰਿਆਂ ਨਾਲ ਵਧੀਆ ਹੋ ਜਾਣਾ, ਲੋੜ ਹੀ ਨਹੀਂ ਪੈਣੀ। ਤੁਸੀਂ ਕਰੋ।
ਸਾਡੇ ਵਾਸਤੇ ਬਾਬਾ ਜੀ ਤੁਸੀਂ ਆ ਜਿਹਨੇ ਸੇਵਾ ਕਰਨੀ ਹੈ, ਫਾਰਮੈਲਿਟੀ ਨਹੀਂ। ਮਹਾਰਾਜ ਤੁਹਾਡੀ ਚੜ੍ਹਦੀਆਂ ਕਲਾ ਕਰੇ, ਅਸੀਂ ਤਾੜੀਆਂ ਵਜਾਵਾਂਗੇ।
ਨਹੀਂ।
ਚਲੋ ਨਹੀਂ, ਇੱਕੋ ਗੱਲ ਹੈ ਸਾਰੇ।
ਮੰਨੋ,
ਆਓ ਦੋਨੋਂ ਮੀਆਂ ਬੀਬੀ ਆਓ।
ਆਪਾਂ ਸੰਗਤ ਦਾ ਨਹੀਂ, ਉਹ ਆਪਾਂ ਸੰਗਤ ਦਾ ਫੈਸਲਾ ਲੈ ਲੈਂਦੇ ਜੀ।
ਮੇਰਾ ਆਸ਼ੀਰਵਾਦ ਤੁਹਾਡੇ ਨਾਲ। ਚਲੋ ਚਲੋ, ਤੁਸੀਂ ਕਰੋ, ਇਹ ਮੇਰਾ ਹੱਥ ਨਾਲ ਆ ਨਾ, ਫੜੋ ਦੋਨੋਂ। ਚਲੋ ਗੁੱਡ।
ਮਹਾਰਾਜ ਜੀ ਆਓ, ਲਾਓ ਹੱਥ।
ਸਾਰੇ ਜਣੇ ਆ ਜਾਓ।
ਸਾਰੇ ਆ।
माँ जी का हाथ लगाओ।
ਬਹੁਤ ਵਧੀਆ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਬਹੁਤ ਅੱਛਾ ਲੱਗਦਾ ਜੀ, ਲੇਕਿਨ ਅਸੀਂ ਨਹੀਂ ਚਾਹੁੰਦੇ ਵਰਿੱਧ ਆਸ਼ਰਮ ਬਣਨ। ਅਸੀਂ ਕਹਿੰਦੇ ਹਾਂ ਬੱਚੇ ਮਾਂ ਪਿਓ ਆਪਣੇ ਆਪਣੇ ਘਰੇ ਰਹਿਣ, ਠੀਕ ਹੈ ਨਾ ਜੀ?
ਇਹ ਲੰਗਰ ਹਾਲ ਬਣਿਆ ਜੀ।
ਮੈਂ ਉਹੀਓ ਕਹਿੰਦੀ, ਵਰਿੱਧ ਆਸ਼ਰਮ ਦਾ ਲੰਗਰ ਹਾਲ।
ਲੰਗਰ ਹਾਲ ਬਣਿਆ।
ਤੇਰੀ ਪਾਕਟ ਕੁਛ ਨਹੀਂ ਤੇ ਦਿੱਤਾ ਸੀ।
ਬਾਬਾ ਜੀ ਓਕੇ।
ਕੋਈ ਪੰਗਾ ਆਇਆ ਨਹੀਂ, ਪੈ ਗਿਆ ਨਹੀਂ, ਆਂਦਾ ਕੋਈ ਨਹੀਂ। ਬਾਬਾ ਜੀ ਐਵੇਂ ਸ਼ੋਰ ਇਹ।
ਬੇਗਰਜ ਹੋਣੀ ਚਾਹੀਦੀ ਹੈ। ਜਿਵੇਂ ਬਾਬਾ ਜੀ ਮੈਂ ਦੇਖਦਾ, ਮੈਂ ਅਕਸਰ ਹੀ ਆਉਂਦਾ ਰਹਿੰਦਾ, ਜਦੋਂ ਮੇਰਾ ਜੌਬ ਦੇ ਵਿੱਚ ਮੈਨੂੰ ਟਾਈਮ ਲੱਗਦਾ ਹੈਗਾ ਤਾਂ ਮੈਂ ਅਕਸਰ ਹੀ ਬਾਬਾ ਜੀ ਕੋਲ ਇੱਥੇ ਆ ਕੇ ਜਿੰਨੇ ਵੀ ਇਹਨਾਂ ਦੀ ਸੇਵਾ ਕਰ ਰਹੇ ਆ ਬਿਰਧ ਆਸ਼ਰਮ ਦੇ ਵਿੱਚ ਮਿਲਦਾ ਰਹਿੰਦਾ ਉਹਨਾਂ ਨੂੰ। ਸੇਵਾ ਬਾਬਾ ਜੀ ਦੇ ਹਿੱਸੇ ਆਈ ਹੈ। ਬਹੁਤ ਲੋਕ ਹੈ, ਬੜੇ ਤਰ੍ਹਾਂ ਦਾ ਸਮਾਜ ਦੇ ਵਿੱਚ ਸਮਾਂ ਚੱਲਦਾ ਹੈਗਾ, ਪਰ ਜਿਹੜੀ ਇਹ ਸੇਵਾ ਨਾ, ਇਹ ਇੱਕ ਨੰਬਰ ਦੀ ਸੇਵਾ ਹੈ। ਇਸ ਤੋਂ ਉੱਤੇ ਹੋਰ ਕੋਈ ਸੇਵਾ ਨਹੀਂ ਹੈਗੀ। ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਥੋੜਾ ਚਿਰ ਪਹਿਲਾਂ ਮੈਂ ਕਿਸੇ ਰਿਸ਼ਤੇਦਾਰੀ 'ਚ ਆਪਦੇ ਗਿਆ, ਮੇਰੇ ਰੁਝੇਵੇਂ ਸੀ, ਹਾਲਾਂਕਿ ਉੱਥੇ ਹੀ ਮੇਰੀ ਪੋਸਟਿੰਗ ਸੀ ਤੇ ਉਹਨਾਂ ਦਾ ਵੀ ਪਿੰਡ ਉੱਥੇ ਹੀ ਪੈਂਦਾ ਸੀ। ਮੈਂ ਗਿਆ, ਮੈਂ ਕਿਹਾ ਮਾਤਾ ਜੀ ਮੈਂ ਆਇਆ। ਉਹਨਾਂ ਨੇ ਮੈਨੂੰ ਮਿਲੇ, ਬੈਠੇ, ਹਾਲ ਚਾਲ ਪੁੱਛਿਆ, ਅਸੀਸਾਂ ਦਿੱਤੀਆਂ। ਮੈਂ ਕਿਹਾ ਤੁਸੀਂ ਠੀਕ ਠਾਕ ਹੋ? ਕਹਿੰਦੇ ਪੁੱਤ ਠੀਕ ਹੈ।
ਕਹਿੰਦੇ ਬਜ਼ੁਰਗਾਂ ਕੋਲ ਅਸੀਸਾਂ ਬਹੁਤ ਹੈ, ਪਰ ਕੋਈ ਲੈਣ ਵਾਲਾ ਹੈ ਨਹੀਂ। ਉਹ ਗੱਲ ਨਾ ਕਿਵੇਂ ਦਿਮਾਗ ਦੇ ਕਿਸੇ ਖੂੰਜੇ 'ਚ ਬੰਦੇ ਦੇ ਬੈਠ ਜਾਂਦੀ, ਮੇਰੇ ਵੀ ਬੈਠ ਗਈ। ਮਤਲਬ ਉਹਨਾਂ ਦੀ ਜਿਹੜੀ ਇੱਕ ਲਾਈਨ ਦੇ ਵਿੱਚ ਉਹਨਾਂ ਨੇ ਜਿਹੜਾ ਸ਼ਬਦ ਬੋਲਿਆ ਕਿ ਬਜ਼ੁਰਗਾਂ ਕੋਲੇ ਅਸੀਸਾਂ ਬਹੁਤ ਆ, ਪਰ ਕੋਈ ਲੈਣ ਵਾਲਾ ਹੈ ਨਹੀਂ। ਤੁਸੀਂ ਇਹ ਦੇਖੋ, ਜਿਸ ਤਰ੍ਹਾਂ ਮੈਂ ਤੇ ਬਾਬਾ ਜੀ ਇੱਕ ਦਿਨ ਬੈਠੇ ਸੀਗੇ, ਇੱਕ ਦਿਨ ਕੋਈ ਬੰਦਾ ਆਇਆ, ਉਹ ਆਪਦਾ ਪਿਤਾ ਸੀ, ਉਹਨੂੰ ਛੱਡਣ ਆਇਆ, ਤਾਂ ਬਾਬਾ ਜੀ ਨੇ ਉਹਨੂੰ ਉੱਥੇ ਬਿਠਾਇਆ ਕਿ ਬੈਠ ਇੱਥੇ, ਕੋਈ ਗੱਲ ਨਹੀਂ, ਤੂੰ ਛੱਡ ਕੇ ਚੱਲਿਆ, ਬੈਠ ਨਾਲ, ਸੇਵਾ ਕਰਾ ਸਾਡੇ। ਤੇ ਮੈਂ ਉਸ ਰਾਤ ਬਾਬਾ ਜੀ ਦੇ ਨਾਲ ਸੀਗਾ। ਔਰ ਇਹੀ ਹੈ ਆਪਾਂ ਇਲਾਕੇ ਦੇ, ਤੁਸੀਂ ਆਪਦਾ ਕੀਮਤੀ ਸਮਾਂ ਕੱਢਿਆ ਹੈ। ਸਾਡੇ ਮੁੱਖ ਮਹਿਮਾਨ ਮਾਤਾ ਜੀ ਅੱਜ ਸਾਡੇ ਵਿਚਕਾਰ ਪਹੁੰਚੇ ਹੈ। ਸਾਰੇ ਹੀ ਇਲਾਕਾ ਨਿਵਾਸੀਆਂ ਵੱਲੋਂ ਮੈਂ ਉਹਨਾਂ ਦਾ ਇੱਥੇ ਪਹੁੰਚੇ ਤੇ ਜੀ ਆਇਆਂ ਆਖਦਾ ਔਰ ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਜੋ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਹੋ ਕੇ ਐਸੇ ਕਾਰਜ ਹੁੰਦੇ ਹੈ, ਪਰਮਾਤਮਾ ਉਹਨਾਂ ਤੇ ਮਿਹਰ ਬਣਾਈ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਉਹਨਾਂ ਦੀ ਤਰੱਕੀ ਹੋਵੇ, ਕਿਉਂਕਿ ਇਹ ਸਭ ਤੋਂ ਉੱਤਮ ਸੇਵਾ ਹੈ। ਔਰ ਦੂਸਰੀ ਮੈਂ ਬੇਨਤੀ ਇਹ ਕਰਨੀ ਚਾਹੁੰਦਾ ਹਾਂ, ਇਸ ਟੌਪਿਕ ਤੋਂ ਥੋੜ੍ਹਾ ਜਿਹਾ ਸਾਈਡ ਤੇ, ਕਿ ਆਪਣੇ ਨਾ ਗਲੀ ਗਵਾਂਢ ਦੇ ਵਿੱਚ ਕੋਈ ਐਸੇ ਬੱਚੇ ਹੁੰਦੇ ਆ ਜਿਹੜੇ ਉਹ ਨਸ਼ੇ ਦੀ ਦਲਦਲ ਦੇ ਵਿੱਚ ਫਸ ਜਾਂਦੇ ਆ। ਉਹਨਾਂ ਦਾ ਕੋਈ ਸ਼ੌਂਕ ਨਹੀਂ ਹੁੰਦਾ ਵੀ ਅਸੀਂ ਨਸ਼ੇ ਦੇ ਉਹ, ਕਿਉਂਕਿ ਉਹਨਾਂ ਦਾ ਸੰਗ ਮਾੜਾ ਹੋ ਜਾਂਦਾ ਹੈ, ਉਹਨਾਂ ਦਾ ਰਹਿਣਾ ਸਹਿਣਾ ਸੰਗ ਜਦੋਂ ਮਾੜਾ ਹੋ ਗਿਆ ਤਾਂ ਫਿਰ ਉਹ ਜਿਹੜੀ ਨਸ਼ੇ ਦੀ ਦਲਦਲ ਦੇ ਵਿੱਚ ਉਹ ਫਸ ਜਾਂਦੇ ਆ। ਸਾਡਾ ਕੀ ਇੱਕ ਕਾਰਜ ਬਣਦਾ ਹੈ ਕਿ ਕਿਸੇ ਦੇ ਘਰ ਦੇ ਵਿੱਚੋਂ ਸੱਥਰ ਨਾ ਉੱਠੇ, ਕੋਈ ਪੁੱਤ ਆਪਦੀ, ਮਤਲਬ ਕੋਈ ਪਿਓ ਆਪਦੇ ਪੁੱਤ ਦੀ ਲਾਸ਼ ਹੈ ਉਹ ਆਪਦੇ ਮੋਢੇ ਤੇ ਨਾ ਚੱਕ ਕੇ ਲਿਜਾਵੇ। ਅਸੀਂ ਉਹਦੇ ਵਿੱਚ ਕੀ ਕਰਨਾ ਹੈ ਕਿ ਅਸੀਂ ਉਸ ਬੱਚਿਆਂ ਨੂੰ ਸਮਝਾ ਕੇ, ਕਿਵੇਂ ਸਮਝਾ ਸਕਦੇ ਹਾਂ? ਉਹਨਾਂ ਨੂੰ ਇਹ ਨਹੀਂ ਕਹਿ ਸਕਦੇ ਕਿ ਤੇਰਾ ਪੁੱਤ ਨਸ਼ੇੜੀ ਹੈ, ਨਹੀਂ, ਉਹਨਾਂ ਨੂੰ ਇਸ ਵੇ ਨਾਲ ਸਮਝਾਓ ਕਿ ਉਹ ਸਮਝ ਕੇ ਉਸ ਨਸ਼ੇ ਦੀ ਦਲਦਲ ਦੇ ਵਿੱਚੋਂ ਉੱਠ ਕੇ ਮਨੁੱਖਤਾ ਦੀ ਸੇਵਾ ਨਾਲ ਜੁੜ ਜਾਣ। ਜਦੋਂ ਮੈਂ ਖੁਦ ਪ੍ਰੈਕਟੀਕਲ ਕੰਮ ਕਰਕੇ ਦੇਖਿਆ ਕਿ ਜਦੋਂ ਅਸੀਂ ਜਿਹੜੇ ਬੱਚਾ ਨਸ਼ਾ ਕਰਦਾ ਨਾ, ਆਮ ਅਸੀਂ ਉਹਨੂੰ ਕੀ ਕਹਿੰਦੇ ਆ ਕਿ ਇਹ ਤਾਂ ਵਿਹਲਾ ਹੈ, ਇਹ ਤਾਂ ਨਿਕੰਮਾ ਹੈ, ਇਹ ਤਾਂ ਨਸ਼ੇੜੀ ਹੈ, ਆਹੀ ਗੱਲਾਂ ਬੋਲਦੇ ਆ ਨਾ। ਉਹ ਕਹਿੰਦਾ ਯਾਰ ਮੈਨੂੰ ਵਿਹਲਾ, ਨਿਕੰਮਾ, ਨਸ਼ੇੜੀ ਤਾਂ ਕਹੀ ਜਾਣਗੇ, ਹੋਰ ਇਹ ਵੱਧ ਮੈਨੂੰ ਕੀ ਕਹਿ ਲੈਣਗੇ। ਪਰ ਜਦੋਂ ਅਸੀਂ ਉਹਨੂੰ ਮਨੁੱਖਤਾ ਦੀ ਸੇਵਾ ਨਾਲ ਜੋੜ ਦਾਂਗੇ, ਚਾਹੇ ਉਹਨੂੰ ਗੁਰਦੁਆਰਾ ਸਾਹਿਬ ਲੈ ਕੇ ਆਈਏ, ਚਾਹੇ ਉਹਨੂੰ ਕਿਸੇ ਪੌਦੇ ਲਵਾਈਏ ਉਹਦੇ ਤੋਂ, ਚਾਹੇ ਕੋਈ ਵੀ ਕੰਮ ਕਾਰਜ ਜੋ ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਹੋਵੇ, ਐਸੇ ਕਾਰਜ ਜਦੋਂ ਆਪਾਂ ਉਹਨਾਂ ਤੋਂ ਕਰਾਵਾਂਗੇ ਤਾਂ ਉਹਨਾਂ ਨੂੰ ਜਦੋਂ ਅਸੀਂ ਹੌਸਲਾ ਦੇਣਾ ਨਾ ਕਿ ਬੱਲੇ ਮੁੰਡਿਓ ਸ਼ਾਬਾਸ਼, ਤੁਸੀਂ ਤਾਂ ਕੰਮ ਹੀ ਬਹੁਤ ਸੋਹਣਾ ਕਰ ਰਹੇ ਹੋ, ਜਦੋਂ ਇਹ ਹੌਸਲਾ ਉਹਨਾਂ ਨੂੰ ਮਿਲ ਗਿਆ ਤਾਂ ਉਹਨਾਂ ਨੇ ਕਹਿਣਾ ਯਾਰ ਅਸੀਂ ਕਿਹੜੇ ਗਲਤ ਕੰਮਾਂ 'ਚ ਪਏ ਪਏ ਸੀ, ਮਨੁੱਖਤਾ ਦੀ ਸੇਵਾ ਨੂੰ ਸਮਰਪਿਤ ਹੋ ਗਏ। ਜਦੋਂ ਉਹਨਾਂ ਦਾ ਹੌਸਲਾ ਬਣਦਾ ਉਹ ਉਸ ਨਸ਼ੇ ਦੀ ਦਲਦਲ ਦੇ ਵਿੱਚੋਂ ਬਿਨਾਂ ਦਵਾਈ ਬੂਟੀ ਉਹ ਨਸ਼ਾ ਛੱਡ ਜਾਣਗੇ। ਮਤਲਬ ਇਹ ਮੈਂ ਤੁਹਾਡੇ ਤੋਂ ਸਾਰਿਆਂ ਤੋਂ ਮੈਂ ਬੇਨਤੀ ਕਰਦਾ ਬਾਬਾ ਜੀ ਆਪਣੇ ਨਾਲ ਹੈਗੇ ਆ ਕਿ ਆਪਾਂ ਐਸਾ ਕਾਰਜ ਕਰੀਏ ਕਿ ਉਹ ਬੱਚੇ ਨਸ਼ੇ ਦੀ ਦਲਦਲ ਦੇ ਵਿੱਚੋਂ ਅਸੀਂ ਪਾਸੇ ਕਰ ਲਈਏ। ਔਰ ਮਨੁੱਖਤਾ ਦੀ ਸੱਚੀ ਸੇਵਾ ਇਹੀ ਹੈ ਕਿ ਜਿਹੜੀ ਮਨੁੱਖਤਾ ਦੀ ਆਪਾਂ ਸੇਵਾ ਕਰ ਲਈਏ, ਔਰ ਇਸ ਤੋਂ ਉੱਤਮ ਕੋਈ ਸੇਵਾ ਨਹੀਂ। ਅਸੀਂ ਬੈਠੇ ਸੀ ਕੁਝ ਚਿਰ ਪਹਿਲਾਂ, ਮਨ ਦੀਆਂ ਗੱਲਾਂ ਚੱਲੀਆਂ। ਉਹ ਕਹਿੰਦੇ ਨਾ, ਜਿਹੜਾ ਜਨਮ ਆ ਸਾਡਾ ਉਹ ਕਿਵੇਂ ਲੇਖੇ ਲੱਗਦਾ ਹੈਗਾ। ਮਾਤਾ ਜੀ ਇੱਕ ਦਿਨ ਘਰ ਵੀ ਆਏ, ਉਹਨਾਂ ਨੇ ਪੁੱਛਿਆ ਵੀ ਹੋਰ ਕੋਈ ਕਿਵੇਂ ਹੋ, ਕਿਸੇ ਹੋਰ ਦੱਸੋ ਕੋਈ। ਮੈਂ ਕਿਹਾ ਮਾਤਾ ਜੀ, ਜਿਹੜਾ ਜਨਮ ਹੈਗਾ, ਉਹਨਾਂ ਦੀ ਸਿੱਖਿਆ, ਉਹਨਾਂ ਦੇ ਬੈਠੇ ਰਹੇ ਉਹਨਾਂ ਦੇ ਕੋਲੇ, ਬੜੀਆਂ ਚੰਗੀਆਂ ਗੱਲਾਂ ਉਹਨਾਂ ਤੋਂ ਸੁਣਨ ਨੂੰ ਮਿਲੀਆਂ ਕਿ ਉਹਨਾਂ ਨੇ ਦੱਸਿਆ ਕਿ ਜਿਹੜਾ ਜਨਮ ਹੈ ਇਹ ਉਹ ਪਰਮਾਤਮਾ ਦੇ ਲੇਖੇ ਲੱਗ ਜੇ। ਉਹ ਕਿਵੇਂ ਲੱਗ ਸਕਦਾ? ਉਹ ਇਸ ਤਰ੍ਹਾਂ ਲੱਗ ਸਕਦਾ ਕਿ ਮਨੁੱਖਤਾ ਦੀ ਸੇਵਾ ਦੇ ਕਾਰਜਾਂ ਦੇ ਵਿੱਚ ਅਸੀਂ ਅੱਗੇ ਆਈਏ। ਇਹੀ ਮੈਂ ਬੇਨਤੀਆਂ ਕਰਦਾ ਹੋਇਆ, ਜੇਕਰ ਕੋਈ ਵੱਧ ਘੱਟ ਸ਼ਬਦ ਬੋਲਿਆ ਗਿਆ ਹੋਵੇ ਤਾਂ ਸਾਰੀ ਸੰਗਤ ਤੋਂ ਮਾਫੀ ਚਾਹੁੰਦਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬੇਨਤੀ ਕਰਾਂਗਾ, ਮਾਤਾ ਗਗਨਮੀਤ ਕੌਰ ਜੀ ਸਾਡੇ ਵਿਚਕਾਰ ਆਏ ਹੈ, ਉਹ ਆਪਣੇ ਦੋ ਸ਼ਬਦ ਸਾਡੇ ਨਾਲ ਸਾਂਝੇ ਕਰਨਗੇ। ਮਾਤਾ ਗਗਨਮੀਤ ਕੌਰ ਜੀ।
ਜੀ, ਮੈਂ ਨਾ ਜੈ ਮਾਤਾ ਦੀ ਬੋਲਾਂਗੀ, ਨਾ ਵਾਹਿਗੁਰੂ ਜੀ ਕਾ ਖਾਲਸਾ ਬੋਲਾਂਗੀ, ਨਾ ਕੋਈ ਐਸਾ ਨਾਰਾ ਦੂੰਗੀ ਜਿਸ ਤੇ ਇੱਕ ਬੰਦੇ ਦਾ ਧਰਮ ਦਾ ਪਤਾ ਚੱਲੇ। ਜੈ ਮਨੁੱਖਤਾ ਮੈਂ ਤੁਹਾਨੂੰ ਇਸ ਵਾਸਤੇ ਬੋਲਿਆ ਕਿ ਇਸ ਵਿੱਚ ਜੇ ਮਨੁੱਖ ਵੱਡਾ ਹੋ ਗਿਆ, ਉਹਨੂੰ ਪਤਾ ਚੱਲ ਜੂ ਕਿ ਉਹਨੇ ਕਿਸ ਧਰਮ ਨਾਲ ਚੱਲਣਾ, ਉਹਨੇ ਕਿਸ ਤਰ੍ਹਾਂ ਧਰਮਾਂ ਦੀ ਇੱਜ਼ਤ ਕਰਨੀ ਆ। ਬਾਕੀ ਸ਼ਬਦ ਕੀ ਬੋਲਾਂ, ਜਿੱਥੇ ਆਪਾਂ ਖੜ੍ਹੇ ਆ ਇੱਥੇ ਹੰਝੂ ਹੀ ਨਿਕਲਦੇ ਆ, ਕਿਉਂਕਿ ਕਿਸੇ ਦੇ ਮਾਂ ਪਿਓ ਨਹੀਂ, ਇਹ ਸਾਡੇ ਹੀ ਮਾਂ ਪਿਓ ਨੇ। ਸਾਨੂੰ ਹੀ ਦੇਖ ਕੇ ਹੰਝੂ ਆਉਂਦੇ ਆ ਕਿ ਆਪਾਂ ਇੱਥੇ ਉਸ ਹਾਲ ਦੀ ਇਨੌਗਰੇਸ਼ਨ ਕਰ ਰਹੇ ਆ ਜਿੱਥੇ ਲੋਕਾਂ ਦੇ ਮਾਂ ਪਿਓ ਲੰਗਰ ਛਕਣਗੇ। ਤੇ ਇਹ ਤੋਂ ਅੱਛਾ ਨਹੀਂ ਅਸੀਂ ਉਹ ਘਰ ਬਸਾਉਣ ਦੀ ਮੁਹਿੰਮ ਸ਼ੁਰੂ ਕਰੀਏ ਕਿ ਕਿਸੇ ਦਾ ਮਾਂ ਪਿਓ ਘਰੋਂ ਬਾਹਰ ਹੀ ਨਾ ਆਏ? ਤੁਸੀਂ ਸਹਿਮਤ ਆ ਇਸ ਗੱਲ ਨਾਲ ਮੇਰੇ ਨਾਲ? ਠੀਕ ਹੈ ਨਾ ਜੀ? ਬਾਬਾ ਗਰੀਬ ਦਾਸ ਜੀ ਦੀ ਇੰਨੀ ਸੇਵਾ ਦੇਖ ਕੇ ਸਾਡਾ ਦਿਲ ਬਾਗ-ਬਾਗ ਹੋ ਜਾਂਦਾ ਕਿ ਇਹਨਾਂ ਨੇ ਮੈਨੂੰ ਮਾਂ ਦੀ ਪਦਵੀ ਦਿੱਤੀ ਆ। ਤੁਹਾਡਾ ਟਾਈਮ ਜ਼ਿਆਦਾ ਲੰਬਾ ਨਹੀਂ ਲਵਾਂਗੀ, ਲੇਕਿਨ ਇਹਨਾਂ ਨੇ ਮੈਨੂੰ ਮਾਂ ਦੀ ਪਦਵੀ ਦੇ ਕੇ ਖੁਦ ਤੇ ਸਰਬੱਤ ਦੇ ਬਾਪ ਬਣ ਗਏ, ਪਰਿਵਾਰ ਤੇ ਸਰਬੱਤ ਦਾ ਬਾਪ ਬਣ ਗਿਆ। ਸਾਡਾ ਤੇ ਇੰਨਾ ਹੀ ਕਹਿਣਾ ਹੋਏਗਾ, ਤਨ ਤੋਂ, ਮਨ ਤੋਂ, ਧਨ ਤੋਂ ਬਹੁਤ ਬਹੁਤ ਸ਼ੁਕਰਾਨਾ। ਸਰਦਾਰ ਦਲੀਪ ਸਿੰਘ, ਸਰਦਾਰਨੀ ਮਹਿੰਦਰ ਕੌਰ ਮੇਰੀ ਦਾਦੀ ਦਾ ਨਾਂ, ਤੇ ਮੈਂ ਸਿਰਫ ਬਾਬਾ ਜੀ ਨੇ ਇੰਨੀ ਗੱਲ ਕੀਤੀ ਸੀ ਕਿ ਮੇਰਾ ਇੱਕ ਆਸ਼ਰਮ ਚਲਾਉਣ ਦਾ ਮੂਡ ਆ, ਜਿਹਦੇ 'ਚ ਮੈਂ ਦਾਦੀ ਨੂੰ, ਕਿਉਂਕਿ ਅੱਜ ਮੈਂ ਜੋ ਵੀ ਹਾਂ, ਮੈਂ ਉਹਨਾਂ ਦੀ ਸਮਝੋ ਨਕਸ਼ੇ ਕਦਮ ਤੇ ਹੀ ਚੱਲ ਰਹੀ ਹਾਂ, ਹੈ ਨਾ? ਤੇ ਬਾਬਾ ਜੀ ਨੇ ਮੇਰੀ ਗੱਲ ਨੂੰ ਸ਼ਾਇਦ ਇੱਥੇ ਤੋਂ ਇੱਥੇ ਤੱਕ ਨਹੀਂ ਆਉਣ ਦਿੱਤਾ। ਅੱਜ ਇਸ ਹਾਲ ਦੀ ਉਹਨਾਂ ਨੇ ਜੋ ਇੰਨਾ ਸੋਹਣਾ ਹਾਲ ਤਿਆਰ ਕੀਤਾ, ਤੁਸੀਂ ਸਾਰੇ ਉਸ ਵਿੱਚ ਸਹਿਯੋਗ ਦਿੱਤਾ। ਉਹਨਾਂ ਮੇਰੀ ਦਾਦੀ ਜੀ, ਮੇਰੇ ਦਾਦਾ ਜੀ ਨੂੰ ਤੁਸੀਂ ਅੱਜ ਸਮਝ ਲਓ ਇੱਕ ਕਿਸਮ ਦੀ ਸ਼ਰਧਾਂਜਲੀ ਦੇਣ ਆਏ ਹੋ। ਲੇਕਿਨ ਮੈਂ ਇਹ ਚਾਹੂੰਗੀ ਕਿ ਇਹ ਵਰਿੱਧ ਆਸ਼ਰਮ 'ਚ ਵਿਰਧ ਆਪਣੇ ਘਰ ਘਰ ਬੈਠਣ ਤੇ ਬਹੁਤ ਚੰਗਾ। ਲੰਗਰ ਹਾਲ ਤੇ ਅਸੀਂ ਜਿੱਥੇ ਕਿਤੇ ਬਣਾ ਲਾਂਗੇ ਜੀ, ਅੱਛਾ, ਸਾਨੂੰ ਕੋਈ ਦੁੱਖ ਨਹੀਂ, ਲੇਕਿਨ ਵਰਿੱਧ ਆਸ਼ਰਮ ਨੂੰ ਮੈਂ ਸਪੋਰਟ ਨਹੀਂ ਕਰੂੰਗੀ। ਜਿੱਥੇ ਰਹੀ ਨਸ਼ੇ ਦੀ ਗੱਲ, ਤੇ ਨਸ਼ੇ ਤੋਂ ਮੈਂ ਆਪ ਵੀ ਜੂਝ ਚੁੱਕੀ ਹਾਂ। ਇਸ ਟਾਈਮ ਤੇ ਬਹੁਤ ਔਖਾ ਹੁੰਦਾ।
ਬੱਚੇ ਨੂੰ ਨਸ਼ੇ ਤੋਂ ਬਾਹਰ ਕੱਢਣਾ। ਮੇਰਾ ਇਹੀਓ ਮੂਡ ਆ ਕਿ ਅੱਗੇ ਤੋਂ ਬਾਬਾ ਜੀ ਨੂੰ ਰਿਕੁਐਸਟ ਕਰਕੇ, ਤੁਹਾਡੇ ਸਾਰਿਆਂ ਨੂੰ ਰਿਕੁਐਸਟ ਕਰਕੇ ਕੁਝ ਐਸੇ NGOs ਚਲਾਏ ਜਾਣ ਜਿੱਥੋਂ ਬੱਚਿਆਂ ਨੂੰ ਜੋ ਕੋਈ ਕੰਮ ਦਿੱਤਾ ਜਾਵੇ। ਬਾਕੀ ਮੇਰੇ ਵੱਲੋਂ ਮੇਰੀ ਕੀ ਔਕਾਤ ਆ, ਮੈਂ ਕੁਝ ਕਹਿ ਨਹੀਂ ਸਕਦੀ। ਇੱਕ ਤਿਲ ਫੁੱਲ 1 ਲੱਖ ਰੁਪਇਆ ਮੈਂ ਬਾਬਾ ਗਰੀਬ ਦਾਸ ਜੀ ਨੂੰ ਇਸ ਸੇਵਾ ਵਾਸਤੇ ਦੇ ਰਹੀ ਹਾਂ। ਹੈ ਕੁਝ ਵੀ ਨਹੀਂ, ਕਹਿਣਾ ਨਹੀਂ ਚਾਹੁੰਦੀ ਸੀ, ਗੁਪਤ ਦਾਨ ਹੀ ਹੋਣਾ ਚਾਹੀਦਾ, ਲੇਕਿਨ ਦਾਨ ਕਰਨ ਦੀ ਔਕਾਤ ਕਿੱਥੋਂ ਲਿਆਵਾਂ? ਜਿਹਨੇ ਦਿੱਤਾ ਉਹਨੂੰ ਵਾਪਸ ਦੇਣਾ, ਉਹਨੂੰ ਦਾਨ ਨਹੀਂ ਕਹਿੰਦੇ। ਉਹਨੂੰ ਇੰਨਾ ਹੀ ਕਹਿੰਦੇ ਕਿ ਮੇਰਾ ਤਿਲ ਫੁੱਲ ਜੋ ਹੈ ਨਾ, ਇਹ ਆਪਣੇ ਕੋਲ ਆਪਣੇ ਚਰਨੀ ਲਾ ਲੈਣ, ਮੇਰੇ ਵਾਸਤੇ ਓਨਾ ਹੀ ਬਹੁਤ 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 ਧੰਨਵਾਦ ਹੋਏਗਾ ਇਹਨਾਂ ਦਾ। ਬਾਕੀ ਜੈ ਮਨੁੱਖਤਾ ਜੀ, ਦੁਬਾਰਾ ਇਹੋ ਕਹੂੰਗੀ, ਬਹੁਤ ਬਹੁਤ ਧੰਨਵਾਦ ਤੁਹਾਡੇ ਸਾਰਿਆਂ ਦਾ ਜੀ।
ਨਹੀਂ, ਉਹ ਤਾਂ ਕਰਵਾ ਦਿੰਦੇ ਆ, ਉਹ ਤਾਂ ਗਾਂਹ ਕਰਨੇ ਦੂਜੇ ਫਿਲਮ ਦੀ ਓਪਨਿੰਗ ਕਰਨੀ ਹੈ ਪਹਿਲਾਂ।
ਪਹਿਲਾਂ ਓਪਨਿੰਗ ਕਰਨੀ, ਪਲੇ ਕਰ ਦੋਗੇ ਨਾ?
ਹਾਂਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇਸ ਸੁਹਾਵਣੇ ਮੌਕੇ ਤੇ ਆਪਣਾ ਘਰ ਬਿਰਧ ਆਸ਼ਰਮ ਵਿਖੇ ਯੋਗ ਉਲੀਕੇ ਹੋਏ ਪ੍ਰੋਗਰਾਮ ਸ਼ਾਮਲ ਹੋਏ ਸਾਰੇ ਵੀਰ ਭਾਈ ਸਭ ਨੂੰ ਜੀ ਆਇਆਂ, ਧੰਨਵਾਦ। ਇੱਥੇ ਸਮੁੱਚੇ ਜਿੰਨੇ ਵੀ ਬੈਠੇ ਹੋ, ਸਾਰਿਆਂ ਨੂੰ ਉੱਦਮ ਉਪਰਾਲਾ ਕਰਕੇ ਸੰਤ ਬਾਬਾ ਗਰੀਬਦਾਸ ਜੀ ਜੋ ਬੜੇ ਸਮਾਜਿਕ ਕਾਰਜ ਕਰ ਰਹੇ ਨੇ ਹਰ ਵੇਲੇ, ਔਰ ਨਾਲ ਨਾਲ ਬੀਬੀ ਗਗਨਮੀਤ ਜੀ, ਹੋਰ ਸਾਰੀਆਂ ਜਿੰਨੀਆਂ ਵੀ ਸਾਧੂ ਮਹਾਂਪੁਰਖ, ਸੂਫੀ ਸੰਤ ਸਮਾਜ ਜਿੰਨੇ ਵੀ ਆਏ ਨੇ, ਉੱਦਮ ਉਪਰਾਲਾ ਕਰਕੇ ਇੱਕ ਸਰਬੱਤ ਦਾ ਭਲਾ ਜੋ ਫਿਲਮ ਤਿਆਰ ਕੀਤੀ ਹੈ, ਉਹਦੇ ਅੱਜ ਰਿਲੀਜ਼ ਸਮਾਰੋਹ ਤੇ ਇਕੱਠੇ ਹੋਏ ਹੋ। ਇਹਦਾ ਮਨੋਰਥ ਕੀ ਹੈ? ਕਿਉਂਕਿ ਆਮ ਵੀ ਫਿਲਮਾਂ ਬਣਦੀਆਂ ਨੇ ਜਾਂ ਹੋਰ ਕੁਛ ਬੜਾ ਕੁਛ ਬਣਦਾ ਹੈ, ਪਰ ਜਿਹੜੇ ਕੁਝ ਸਮਾਜ ਨੂੰ ਸੇਧ ਦੇਣ ਵਾਲੇ ਅਨਸਰ ਹੁੰਦੇ ਨੇ, ਜਿਨ੍ਹਾਂ ਨੇ ਸਮਾਜ ਨੂੰ ਕੁਝ ਚੰਗੇ ਪਾਸੇ ਲੈ ਕੇ ਜਾਣਾ ਹੁੰਦਾ, ਉਹਨਾਂ ਦੀ ਇੱਕ ਵਿਲੱਖਣਤਾ ਹੁੰਦੀ ਹੈ। ਉਸ ਵਿਲੱਖਣਤਾ ਨੂੰ ਦਰਸਾਉਂਦੀ ਹੋਈ ਇਹ ਫਿਲਮ ਤਿਆਰ ਕੀਤੀ ਗਈ ਹੈ, ਜਿਹਦੇ ਵਿੱਚ ਕਿਉਂਕਿ ਬਾਬਾ ਗਰੀਬਦਾਸ ਜੀ ਆਪ ਬਿਰਧ ਆਸ਼ਰਮ ਚਲਾ ਰਹੇ ਨੇ ਤੇ ਇੱਥੇ ਜਿੰਨੇ ਵੀ ਲੋਕ ਰਹਿੰਦੇ ਨੇ, ਇਹ ਸਾਰੇ ਘਰੋਂ ਤੰਗ ਹੁੰਦੇ ਨੇ, ਕਿਉਂਕਿ ਬੱਚੇ ਵੱਡੇ ਹੋ ਕੇ ਆਪਣੇ ਮਾਪਿਆਂ ਦਾ ਨਿਰਾਦਰ ਕਰਦੇ ਨੇ, ਘਰਾਂ ਵਿੱਚੋਂ ਬਾਹਰ ਕੱਢ ਦਿੰਦੇ ਨੇ, ਸੜਕਾਂ ਤੇ ਮਾਪੇ ਰੁਲਣ ਲਈ ਮਜਬੂਰ ਹੁੰਦੇ ਨੇ। ਫਿਰ ਕਿਸੇ ਪਰਉਪਕਾਰੀ ਜੀਵ ਨੂੰ ਅੱਗੇ ਆਉਣਾ ਪੈਂਦਾ ਤਾਂ ਉੱਦਮ ਉਪਰਾਲਾ ਕਰਨਾ ਪੈਂਦਾ। ਇਸ ਫਿਲਮ ਦੇ ਵਿੱਚ ਸਾਰਾ ਇਦਾਂ ਦਾ ਹੀ ਕੁਝ ਦਰਸਾਇਆ ਗਿਆ ਹੈ ਕਿ ਅਸੀਂ ਮਾਪਿਆਂ ਦੀ ਸੇਵਾ ਕਿਵੇਂ ਕਰਨੀ ਹੈ, ਔਰ ਜਿਹੜੇ ਲੋਕ ਮਾਪਿਆਂ ਤੋਂ ਬੇਮੁਖ ਹੋ ਜਾਂਦੇ ਨੇ, ਮੁਨਕਰ ਹੋ ਜਾਂਦੇ ਨੇ, ਮਾਪਿਆਂ ਦਾ ਨਿਰਾਦਰ ਕਰਦੇ ਨੇ, ਉਹਨਾਂ ਨੂੰ ਵੀ ਸੇਧ ਦੇਣੀ ਹੈ, ਕਿਉਂਕਿ ਮਾਪੇ ਸਾਡਾ ਜਿਉਂਦਾ ਰੱਬ ਹੈ, ਸਾਡੇ ਘਰ ਵਿੱਚ ਵਸਦਾ। ਮਾਪਿਆਂ ਦੇ ਕਾਰਨ ਹੀ ਜਿੰਨਾ ਅਸੀਂ ਸਮਾਜ ਦੇਖ ਰਹੇ ਹਾਂ, ਜੇ ਅੱਜ ਅਸੀਂ ਚੰਗੀਆਂ ਗੱਡੀਆਂ ਤੇ ਹਾਂ, ਚੰਗੀਆਂ ਕੋਠੀਆਂ ਵਿੱਚ ਹਾਂ, ਤਾਂ ਇਹ ਸਾਡੇ ਮਾਪਿਆਂ ਦੀ ਦੇਣ ਹੈ। ਜੇ ਸਾਡੇ ਮਾਪਿਆਂ ਨੇ ਸਾਨੂੰ ਜਨਮ ਦਿੱਤਾ ਤਾਂ ਅਸੀਂ ਇਹ ਸਮਾਜ ਦੇਖਣ ਦੇ ਲਾਇਕ ਹੋਏ। ਹਮੇਸ਼ਾ ਵਾਸਤੇ ਆਪਣੀ ਮਾਂ ਨੂੰ, ਆਪਣੇ ਪਿਤਾ ਨੂੰ ਘਰ ਵਿੱਚ ਜਿਉਂਦਾ ਰੱਬ ਸਮਝਣਾ ਚਾਹੀਦਾ ਹੈ। ਜਦੋਂ ਮਾਪੇ ਤੁਰ ਜਾਂਦੇ ਨੇ, ਬਾਅਦ ਵਿੱਚ ਪਛਤਾਵਾ ਹੁੰਦਾ ਇਨਸਾਨੀਅਤ ਦੇ ਤੌਰ ਤੇ ਕਿ ਮੇਰੇ ਸਿਰ ਤੇ ਮੇਰੀ ਮਾਂ ਦਾ ਹੱਥ ਨਹੀਂ ਰਿਹਾ, ਹੁਣ ਮੇਰੇ ਬਾਪ ਦਾ ਹੱਥ ਨਹੀਂ ਰਿਹਾ। ਜਿੰਨਾ ਚਿਰ ਮਾਪਿਆਂ ਦਾ ਹੱਥ ਹੁੰਦਾ, ਓਨਾ ਚਿਰ ਕੋਈ ਫਿਕਰ ਨਹੀਂ ਹੁੰਦਾ। ਪੁੱਤਰ, ਬੱਚਾ ਭਾਵੇਂ 100 ਸਾਲ ਦਾ ਵੀ ਹੋ ਜਾਏ ਤੇ ਜੇ ਮਾਪੇ ਨਾਲ ਨੇ ਤਾਂ ਉਹਨਾਂ ਨੂੰ ਹਮੇਸ਼ਾ ਮਾਪਿਆਂ ਨੂੰ ਉਹ ਬੱਚਾ ਹੀ ਲੱਗਦਾ ਰਹਿੰਦਾ ਹੈ। ਇੱਥੇ 60-60, 70-70 ਸਾਲ ਦੇ ਜਦੋਂ ਸਾਧ ਸੰਗਤ ਜੀ ਬੱਚੇ ਹੋ ਜਾਂਦੇ ਨੇ, ਜਿਨ੍ਹਾਂ ਦੇ ਮਾਪੇ ਬੈਠੇ ਹੁੰਦੇ ਨੇ, ਤੇ ਉਹ ਮਾਪੇ ਉਹਨਾਂ ਨੂੰ ਹਮੇਸ਼ਾ ਆਪਣਾ ਛੋਟੇ ਬੱਚੇ ਜਾਣ ਕੇ ਮਹਿਸੂਸ ਕਰਦੇ ਨੇ। ਤੇ ਮਾਵਾਂ ਦਾ ਹੀ ਹਮੇਸ਼ਾ ਇੱਕ ਅਸੀਂ ਕਰਜ਼ਦਾਰ ਰਹਿੰਦੇ ਹਾਂ। ਸੋ ਇਸ ਫਿਲਮ ਵਿੱਚ ਸਾਰਾ ਉੱਦਮ ਉਪਰਾਲਾ ਇੱਦਾਂ ਹੀ ਕੀਤਾ ਗਿਆ ਏ ਕਿ ਸਾਡੇ ਸਮਾਜ ਨੂੰ ਚੰਗੀ ਸੇਧ ਦਿੱਤੀ ਜਾ ਸਕੇ, ਤਾਂ ਕਿ ਬੱਚੇ ਆਪਣੇ ਮਾਪਿਆਂ ਦੀ ਸੇਵਾ ਕਰਨ, ਨਸ਼ਿਆਂ ਤੋਂ ਪਰਹੇਜ਼ ਰੱਖਣ, ਮਾੜੀ ਸੰਗਤ ਵਿੱਚ ਨਾ ਪੈਣ, ਚੰਗੇ ਪਾਸੇ ਚੱਲ ਕੇ ਚੰਗਾ ਸਮਾਜ ਦੇ ਹਾਣੀ ਬਣ ਕੇ ਚੱਲਣ ਤੇ ਚੰਗਾ ਸਮਾਜ ਸਿਰਜਣ ਸਕਣ। ਸੋ ਇੱਥੇ ਬਹੁਤ ਸਤਿਕਾਰਯੋਗ ਸ਼ਖਸੀਅਤਾਂ ਇੱਥੇ ਪਹੁੰਚੀਆਂ ਨੇ। ਸਭ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋ ਜੀ, ਦੇਖਿਓ।
ਆ ਲਓ ਪਾਪਾ ਜੀ, ਚਾਹ ਪੀ ਲਓ।
ਉਹ ਪਾਣੀ ਵੀ ਛੱਡ, ਹੁਣ ਤੂੰ ਮਠਿਆਈ ਵੰਡ।
ਉਹ ਹੋਇਆ ਕੀ?
ਵੀਜ਼ਾ ਲੱਗ ਗਿਆ ਆਪਣਾ, ਵੀਜ਼ਾ।
ਹਾਏ, ਸੱਚੀ?
ਹਾਂ, ਹੁਣ ਆਪਣੇ ਸੁਪਨੇ ਵੀ ਪੂਰੇ ਹੋਣਗੇ। ਆਪਾਂ।
हाँ जी, नमस्कार जी।
नमस्कार।
आपकी जो फिल्म रिलीज हुई है आज, इसके बारे में क्या कहना चाहते हैं?
मैं यही कहना चाहूँगा कि ਸਰਬੱਤ ਦਾ ਭਲਾ की पूरी टीम को मेरी तरफ से शुभकामनाएं। ये फिल्म पूरी टीम ने बड़ी मेहनत से बनाई है और इसमें सबसे बड़ा योगदान बाबा गरीबदास जी का और माता गगनमीत कौर जी का रहा है। ये फिल्म हमने इसलिए बनाई है कि जो भी बच्चे बिगड़े हुए हैं, अपने माँ बाप को घर से बाहर निकाल देते हैं, उनकी देख रेख नहीं करते, तो उन बच्चों को ये फिल्म देखनी चाहिए, उनको सीख मिलनी चाहिए कि माँ बाप को बाहर नहीं निकालना है, वृद्धाश्रम नहीं भेजना है, उनको अपने घर में रखना है ताकि उनके बच्चे पैदा हों, उन्हें बाहर ना निकालें। ये हमारी मैसेज है फिल्म के ज़रिए कि सब लोग अपने माँ बाप की सेवा करें, ज़िंदगी भर करें। धन्यवाद।
आगे क्या करना चाहते हैं?
आगे पंजाब में जो है नशा का बहुत ही बड़ा चल रहा है कि बच्चे नशा कर रहे हैं, यंग जनरेशन, तो नशा के लिए फिल्म बनाएंगे ताकि नशा से मुक्ति मिले, नए बच्चे जो नशा में लिप्त हैं वो सुधरें।
टीम में कौन कौन काम कर रहा है?
हमारी टीम में काम कर रहे हैं इकबाल सिंह जी, गोरा जी, कमल जी, सुखी जी, मनप्रीत जी और डीसी साहब और राजवीर जी, सभी लोग हमारी टीम में काम कर रहे हैं और बंटू जी जो कि कैमरा भी कर रहे हैं <laughs> और अरविंद जी और परवीन जी। और नई टीम में आपका नाम क्या है?
ਪਰਵੀਨ।
अच्छा, दोनों परवीन, परवीन +1, परवीन +2, दोनों कर रही हैं। ठीक है, लीजिए आप बोलिए।
ਹਾਂਜੀ, ਤੁਸੀਂ ਜਿਹੜੀ ਫਿਲਮ ਵਿੱਚ ਕੰਮ ਕੀਤਾ, ਤੁਹਾਨੂੰ ਕਿੱਦਾਂ ਲੱਗਿਆ?
गलत है? शाम को।
ਬਹੁਤ ਵਧੀਆ ਲੱਗਿਆ ਜੀ, ਅਤੇ ਮੈਂ ਤਾਂ ਇਹੀ ਕਹਿੰਦੀ ਹਾਂ ਕਿ ਜੋ ਫਿਲਮ ਅਸੀਂ ਬਣਾਈ ਆ ਬਹੁਤ ਵਧੀਆ ਵਾ ਅਤੇ ਸਾਰੇ ਜਣੇ ਦੇਖਿਓ, ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ, ਲਾਈਕ ਕਰਿਓ, ਸ਼ੇਅਰ ਕਰਿਓ ਵੱਧ ਤੋਂ ਵੱਧ। Thank you ਜੀ।
ਜੀ, ਇਹ ਫਿਲਮ ਅਸੀਂ ਜਿਹੜੀ ਬਣਾਈ ਆ ਆਸ਼ਰਮ, ਜੇ ਕੋਈ ਆਪਣੇ ਮਾਂ-ਬਾਪ ਨੂੰ ਬਾਹਰ ਕੱਢ ਦਿੰਦੇ ਆ। ਮੈਂ ਅੱਜ ਕੱਲ੍ਹ ਜਿਵੇਂ ਕੈਨੇਡਾ ਦੇ ਦੌਰ ਦੇ ਵਿੱਚ ਚੱਲਦੇ ਆ ਲੋਕੀ ਆਪਣੇ ਦੇ ਆ ਵੀ ਆਪਣੇ ਮਾਂ-ਬਾਪ ਨੂੰ ਕਹਿੰਦੇ ਆ ਵੀ ਭਾਈ ਤੁਸੀਂ ਬਿਰਧ ਆਸ਼ਰਮ ਦੇ ਵਿੱਚ ਛੱਡ ਗਏ ਜਾਂ ਮੰਨ ਲਓ ਹੋਰ ਕਿਤੇ ਮੰਨ ਲਓ ਆਪਣੇ ਦੇ ਆ, ਉਹਨਾਂ ਦੀ ਕੇਅਰ ਨਹੀਂ ਕਰਦੇ ਮੰਨ ਲਓ ਆਪਣੇ। ਅਸੀਂ ਤਾਂ ਇਸ ਮੋਟਿਵ ਹੀ ਚੱਕਿਆ ਹੋਇਆ ਆਪਣੇ ਦੇ ਆ ਵੀ ਕਿਉਂਕਿ ਪਤਾ ਗੱਲ ਕੀ, ਆਪਣੇ ਬਜ਼ੁਰਗਾਂ ਨੂੰ ਆਪਣੇ ਘਰ ਦੇ ਵਿੱਚ ਹੀ ਸਾਂਭ ਕੇ ਰੱਖੋ। ਇਹ ਅਸੀਂ ਮੰਨ ਲਓ ਆਪਣੇ ਇਸੇ ਕਰਕੇ ਹੀ ਫਿਲਮ ਦਾ ਜਿਹੜਾ ਆਪਣੇ ਦੇ ਆ ਮੁੱਦਾ ਲੈ ਕੇ ਚੱਲੇ ਆ ਆਪਣੇ ਕੁੱਲ ਮਿਲਾ ਕੇ।
ਅਸਲ 'ਚ ਇੱਥੇ ਅੱਜ ਫਿਲਮ ਰਿਲੀਜ਼ ਕੀਤੀ ਗਈ ਹੈ ਸਰਬੱਤ ਦਾ ਭਲਾ, ਅਤੇ ਮੈਨੂੰ ਇਸ ਲਾਈਨ ਦੇ ਵਿੱਚ ਘੱਟੋ ਘੱਟ 6.5 ਸਾਲ ਤੋਂ ਉੱਤੇ ਹੋ ਗਏ ਕੰਮ ਕਰਦੇ ਨੂੰ, ਅਤੇ ਮੈਂ ਅੱਜ ਜਦੋਂ ਫਿਲਮ ਦੇਖੀ, ਵਾਕਈ ਮਤਲਬ ਦਿਲ ਨੂੰ ਟੱਚ ਕਰਦੀ ਆ। ਬਹੁਤ ਫਿਲਮਾਂ 'ਚ ਕੰਮ ਕੀਤਾ, ਬਟ ਇੱਦਾਂ ਦੀ ਫਿਲਮ ਅੱਜ ਤੱਕ ਮੈਂ ਨਹੀਂ ਦੇਖੀ। ਬਹੁਤ ਜ਼ਿਆਦਾ ਸੋਹਣੀ ਹੈ ਅਤੇ ਫਿਲਮ ਤਾਂ ਫਿਲਮ, ਇਹਦੇ ਵਿੱਚ ਇੱਕ ਬਹੁਤ ਸੋਹਣਾ ਮੈਸੇਜ ਵੀ ਦਿੱਤਾ ਗਿਆ ਕਿ ਆਪਣੇ ਪੇਰੈਂਟਸ ਨੂੰ ਲੈ ਕੇ ਅੱਜ ਕੱਲ੍ਹ ਦੇ ਵਿੱਚ ਆਪਾਂ ਦੇਖਦੇ ਹੀ ਹਾਂ ਕਿ ਬਹੁਤ ਬੱਚੇ ਨੇਗੇ ਹੈ ਨਾ, ਉਹ ਆਪਣਾ ਟਾਈਮ ਭੁੱਲ ਜਾਂਦੇ ਨੇ ਕਿ ਸਾਨੂੰ ਸਾਡੇ ਮਾਂ ਬਾਪ ਨੇ ਕਿੱਦਾਂ ਪਾਲਿਆ। ਬਾਅਦ ਵਿੱਚ ਉਹੀ ਮਾਂ ਬਾਪ ਤੋਂ ਉਹਨਾਂ ਨੂੰ ਮੁਸ਼ਕ ਮਾਰਨ ਲੱਗ ਜਾਂਦੀ ਆ ਵੀ ਤੁਸੀਂ ਉਹ ਟਾਈਮ ਭੁੱਲ ਗਏ ਜਦੋਂ ਤੁਸੀਂ ਛੋਟੇ ਹੁੰਦੇ ਸੀਗੇ, ਤੁਹਾਨੂੰ ਨਵ੍ਹਾਉਂਦੇ ਧਵਾਉਂਦੇ ਸੀਗੇ, ਸਭ ਕੁਛ ਕਰਦੇ ਸੀਗੇ। ਫਿਰ ਬਾਅਦ ਵਿੱਚ ਜਦੋਂ ਉਹ ਆਪਣੇ ਕੁਛ ਕਿਤੇ ਨਾ ਕਿਤੇ ਆਪਣੇ ਘਰ ਵਾਲੀਆਂ 'ਤੇ ਵੀ ਡਿਪੈਂਡ ਕਰਦਾ ਹੁੰਦਾ, ਅਗਰ ਉਹ ਸਮਝਾਉਣ ਕਿ ਨਹੀਂ, ਅਸੀਂ ਉਹਨਾਂ ਦੀ ਬਦੌਲਤ ਅੱਜ ਇੱਥੇ ਖੜ੍ਹੇ ਹਾਂ ਹੈ ਨਾ।
ਤੇ ਸਭ ਤੋਂ ਵੱਡੀ ਗੱਲ, ਮੈਂ ਬਾਬਾ ਜੀ ਦਾ ਤਹਿ ਦਿਲ ਤੋਂ ਧੰਨਵਾਦ ਕਰਨਾ ਚਾਹੁੰਦੀ ਹਾਂ, ਜਿਨ੍ਹਾਂ ਨੇ ਇੰਨੀ ਵਧੀਆ ਸੋਚ ਰੱਖੀ, ਕਿਉਂਕਿ ਫਿਲਮਾਂ ਤਾਂ ਬਹੁਤ ਤਰ੍ਹਾਂ ਦੀਆਂ ਬਣਦੀਆਂ ਨੇ, ਹਨਾ, ਇੱਕ ਜਿਹੜਾ ਵੱਖਰਾ ਮੈਸੇਜ ਦਿੱਤਾ ਗਿਆ ਕਿ ਆਪਣੇ ਮਾਪੇ ਨੂੰ ਤੁਸੀਂ ਸੰਭਾਲ ਕੇ ਰੱਖੋ। ਤੇ ਮੈਂ ਤਾਂ ਇਹੀ ਰਿਕੁਐਸਟ ਕਰਨਾ ਚਾਹੂੰਗੀ ਕਿ ਇੱਕ ਵਾਰੀ ਤੁਸੀਂ ਵੀ ਫਿਲਮ ਦੇਖਿਓ ਤੇ ਅਗਰ ਤੁਸੀਂ ਨਾ ਰੋਏ ਤਾਂ ਤੁਸੀਂ ਕਹਿ ਦਿਓ। ਬਾਕੀ ਬਹੁਤ ਸੋਹਣੀ ਫਿਲਮ ਹੈਗੀ ਤੇ ਸਾਰੀ ਪਾਤਰਾਂ ਨੇ ਬਹੁਤ ਜ਼ਿਆਦਾ ਸੋਹਣਾ ਕੰਮ ਕੀਤਾ। ਬਹੁਤ ਬਹੁਤ ਧੰਨਵਾਦ।
बहुत बढ़िया, क्या।